ਕਿੱਡਾ ਹੁਣ ਸੱਜੀ ਬੈਠੀ ਆ ਤੂੰ, ਚੱਲੀ ਆਪਦੇ ਭਰਾ ਦੀ ਕੁੜੀ ਦੀ ਮਹਿੰਦੀ ਤੇ। ਟੌਰ ਵੇਖ ਇਹਨਾਂ ਦਾ, ਟੌਰ ਵੇਖ।
ਪਹਿਲਾ ਵਿਆਹ ਆ।
ਪਹਿਲਾ ਵਿਆਹ ਆ ਹੈ।
ਕਮਾਲ ਅਸੀਂ।
ਨਹੀਂ, ਨਾਨਕਿਆਂ ਦੇ ਭਰਾਵਾ ਪਹਿਲਾਂ ਵੀ ਹੋ ਗਿਆ ਵਿਆਹ।
ਨਹੀਂ, ਸਾਡੇ- ਸਾਡੀ ਸੋਚ ਸਵਾਲ ਦੇ ਵਿੱਚ ਪਹਿਲਾਂ ਹੀ।
ਉਹਨਾਂ ਦਾ ਪਹਿਲਾਂ। ਸਾਰਿਆਂ ਨੂੰ ਨਿੱਕੇ ਮਾਮੇ ਦੇ ਕੁੜੀ ਦਾ ਵਿਆਹ ਏ, ਨਿੱਕੇ ਨਾਲ ਵੱਡੀ ਦਾ ਸੱਚ।
ਚੱਲੀਏ ਵਰਜੀਤੀ।
ਤੀਜੇ ਨੰਬਰ ਵਾਲੇ ਮਾਮੇ ਦਾ। ਮੰਮੀ ਦੇ ਚਾਰ ਭਰਾ ਹੀ ਪਈ, ਚਾਰਾਂ ਭੈਣਾਂ ਦੀ ਕੱਲੀ ਕੱਲੀ, ਦੋ ਭੈਣਾਂ ਹੱਚ। ਨਾਨਾ ਤੁਹਾਡਾ ਵੀ ਵਿਹਲਾ ਹੀ, ਦਾਦਾ ਤੇਰਾ ਵੀ, ਡੈਡੀ ਤੇਰਾ ਵੀ ਵਿਹਲਾ ਹੀ ਲੱਗਦਾ, ਡੈਡੀ ਤੇਰਾ।
ਤੁਸੀਂ ਆਪਦੀ ਸੋਚ।
ਨਾਨਾ ਸਾਡਾ ਵੀ ਕੀ ਆ ਮੇਰਾ ਦਾਦਾ ਸਹੁਰਾ ਵੀ ਵਿਹਲਾ ਹੀ ਸੀ, ਉਹਨੇ ਵੀ ਛੇ ਸੱਤ ਜੰਮੇ, ਫਿਰ ਕੀ ਆ? ਨਾਨਾ ਸਾਡਾ ਵੀ ਵਿਹਲਾ ਸੀ, ਕਿੱਡੀ ਗੱਲ ਏ।
ਠੀਕ ਆ, ਮਾਹੌਲ ਇੱਕ ਨੰਬਰ।
ਦਾਦੇ ਹੋਣੀ ਸਾਡੇ ਸਿਆਣੇ ਸੀ।
ਕੱਟਵਾ ਨਹੀਂ, ਮੇਰੀ ਆਈਡੀ ਮੈਂਸ਼ਨ ਕੀਤੀ, ਫੋਲੋ ਕਰ।
ਯੈਸ, ਨਹੀਂ ਕਰਨੀ ਅਸੀਂ।
ਫੋਲੋ ਕਰ।
ਯੈਸ, ਕੀ ਆ ਮੇਰਾ ਨਾਨਾ ਤੁਹਾਡਾ ਵੀ ਵਿਹਲਾ ਹੀ, ਦਾਦਾ ਤੇਰਾ ਵੀ, ਡੈਡੀ ਤੇਰਾ ਵੀ ਵਿਹਲਾ ਹੀ ਲੱਗਦਾ, ਡੈਡੀ ਤੇਰਾ।
ਤੁਸੀਂ ਆਪਦੀ ਸੋਚ।
ਨਾਨਾ ਸਾਡਾ ਵੀ ਕੀ ਆ ਮੇਰਾ ਦਾਦਾ ਸਹੁਰਾ ਵੀ ਵਿਹਲਾ ਹੀ ਸੀ, ਉਹਨੇ ਵੀ ਛੇ ਸੱਤ ਜੰਮੇ, ਫਿਰ ਕੀ ਆ? ਨਾਨਾ ਸਾਡਾ ਵੀ ਵਿਹਲਾ ਸੀ, ਕਿੱਡੀ ਗੱਲ ਏ।
ਠੀਕ ਆ, ਮਾਹੌਲ ਇੱਕ ਨੰਬਰ।
ਦਾਦੇ ਹੋਣੀ ਸਾਡੇ ਸਿਆਣੇ ਸੀ।
ਕੱਟਵਾ ਨਹੀਂ, ਮੇਰੀ ਆਈਡੀ ਮੈਂਸ਼ਨ ਕੀਤੀ, ਫੋਲੋ ਕਰ।
ਯੈਸ, ਨਹੀਂ ਕਰਨੀ ਅਸੀਂ।